ਰੂਸੀ ਜਨਾਨੀ ਦੇ ਗਮ ਨੇ ਬੰਦੇ ਤੋਂ ਕਰਾ'ਤਾ ਕਾਂ/ਡ, ਚੁੱਕ ਲਿਆ ਖੌਫਨਾਕ ਕਦਮ। ਰੇਲਵੇ ਟਰੈਕ ਤੇ ਪਏ ਕੀਰਨੇ, ਉੱਡੇ ਸਭ ਦੇ ਹੋਸ਼। ਪਤੀ ਪਤਨੀ ਦੀ ਜ਼ਿੰਦਗੀ ਦੇ ਵਿੱਚ ਅਕਸਰ ਹੀ ਤਕਰਾਰਾਂ ਹੁੰਦੀਆਂ ਰਹਿੰਦੀਆਂ ਨੇ, ਪਰ ਕਈ ਵਾਰ ਇਹ ਤਕਰਾਰ ਇਨਸਾਨ ਨੂੰ ਮੌਤ ਦੇ ਮੂੰਹ ਵੱਲ ਵੀ ਲੈ ਜਾਂਦੀ ਹੈ। ਗਿਲੇ ਸ਼ਿਕਵੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ ਕਿ ਪਤੀ ਪਤਨੀ ਦੇ ਵਿੱਚੋਂ ਇੱਕ ਸ਼ਖਸ ਨੂੰ ਦਾਅ ਤੇ ਲਾ ਦਿੰਦਾ ਹੈ ਤੇ ਆਪਣੀ ਜ਼ਿੰਦਗੀ ਗਵਾ ਲੈਂਦਾ ਹੈ। ਅਜਿਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਪੰਜਾਬ ਦੇ ਜ਼ਿਲ੍ਹਾ bathinda ਤੋਂ, ਜਿੱਥੇ ਕਿ ਜਿੱਥੇ ਕਿ ਇੱਕ ਪਤੀ ਦੀ ਪਤਨੀ ਉਸ ਨਾਲ ਰੁੱਸ ਕੇ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਗਮ ਦੇ ਵਿੱਚ ਸ਼ੁਦਾਈ ਹੋਇਆ ਪਤੀ ਖੌਫਨਾਕ ਕਦਮ ਚੁੱਕ ਲੈਂਦਾ ਹੈ ਤੇ ਪਤਨੀ ਅਤੇ ਉਸਦੇ ਭਰਾ ਦੇ ਹੋਸ਼ ਉਸ ਵੇਲੇ ਉੱਡ ਜਾਂਦੇ ਨੇ ਜਦੋਂ ਰੇਲਵੇ ਟਰੈਕ ਦੇ ਉੱਪਰ ਉਸ ਦੀ ਟੁਕੜਿਆਂ ਦੇ ਵਿੱਚ ਲਾਸ਼ ਮਿਲਦੀ ਹੈ। ਥਾਂ ਦੇ ਉੱਪਰ ਹੀ ਕੀਰਨੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਲੋਕਾਂ ਦਾ ਜਮਾਵੜਾ ਇਕੱਠਾ ਹੋ ਜਾਂਦਾ ਹੈ ਤੇ ਅਜਿਹੀਆਂ ਖੌਫਨਾਕ ਤਸਵੀਰਾਂ ਦੇਖ ਕੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਘਰਵਾਲੀ ਛੱਡ ਜਾਣ ਦੇ ਮਗਰੋਂ ਇਹ ਵਿਅਕਤੀ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਹੁੰਦਾ ਹੈ ਤੇ ਇਸ ਦੇ ਵੱਲੋਂ train ਦੇ ਥੱਲੇ ਆਉਣ ਦੇ ਨਾਲ ਇਸ ਦੀ ਮੌਤ ਹੋ ਜਾਂਦੀ ਹੈ। ਜਦੋਂ ਇਸ ਹਾਦਸੇ ਦੇ ਸਬੰਧ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸ ਦੀ ਘਰਵਾਲੀ ਰੂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਵਿਅਕਤੀ ਸੰਜੂ ਸ਼ਰਮਾ ਦੇ ਭਰਾ ਦੀਪੂ ਸ਼ਰਮਾ ਨੇ ਦੱਸਿਆ ਕਿ ਉਹ ਸਵੇਰੇ ਕੰਮ ਤੇ ਗਿਆ ਸੀ ਤਾਂ ਉਸ ਨੂੰ ਉਸ ਦੀ ਭੈਣ ਦਾ ਫੋਨ ਆਉਂਦਾ ਹੈ ਕਿ ਉਹ ਕਹਿੰਦੀ ਹੈ ਕਿ ਭਰਾ ਦੀ ਡੈਥ ਹੋ ਗਈ ਹੈ।
ਮੈਂ ਤਾਂ ਕੰਮ ਤੇ ਗਿਆ ਹੋਇਆ ਸੀਗਾ ਜੀ ਸਰ, ਬਸ ਫੋਨ ਆਇਆ ਸੀਗਾ ਸਿਸਟਰ ਦਾ, ਕਹਿੰਦਾ ਐਂ ਦੀ ਕਰਕੇ ਕਹਿੰਦਾ ਤੇਰੇ ਭਰਾ ਦੀ ਡੈਥ ਹੋ ਗਈ, ਕਹਿੰਦਾ ਆਪਣੇ ਗੱਡੀ ਥੱਲੇ ਆ ਗਿਆ। ਬਸ ਮੈਂ ਭ- ਭੱਜਿਆ ਦੌੜਿਆ ਆਇਆ, ਉੱਥੇ ਆ ਕੇ ਦੇਖਿਆ ਤਾਂ ਲਾਸ਼ ਪਈ ਸੀਗੀ। ਬਸ ਆਹੀ ਜੀ ਦੇਖਿਆ ਸੀਗਾ। ਆਸੇ ਪਾਸੇ ਪੁੱਛਿਆ ਨਾਲ ਕੌਣ ਸੀਗਾ, ਕਿਸੇ ਨੇ ਨਹੀਂ ਦੱਸਿਆ ਵੀ ਵੀ ਕੌਣ ਸੀਗਾ ਕੌਣ ਨਹੀਂ।
ਕਿੰਨੀ ਕੁ ਉਮਰ ਸੀਗੀ?
ਉਮਰ ਉਮਰ ਉਹਦੀ ਸਤਾਈ ਕੁ ਦੀ ਸੀਗੀ, ਸਤਾਈ ਅਠਾਈ ਦੀ ਨੇੜੇ ਸੀਗੀ।
ਕੀ ਕਾਰਨ ਕੁਝ ਪਤਾ ਲੱਗਿਆ ਘਰ ਦੇ ਵਿੱਚ ਕੀ ਹਾਲਾਤ, ਕੀ ਕੀ ਕਾਰਨ ਕੀ ਹੋ ਰਿਹਾ?
ਹਾਂਜੀ। ਕਾਰਨ ਇਹ ਸੀਗਾ ਜੀ, ਉਹਦੀ ਘਰ ਵਾਲੀ ਗਈ ਹੋਈ ਸੀਗੀ ਰੁੱਸ ਕੇ, ਠੀਕ ਹੈ, ਕਾਫੀ ਟਾਈਮ ਹੋ ਗਿਆ ਤੇ ਉਹਦੀ ਇੱਕ ਕੁੜੀ ਵੀ ਹੈਗੀ ਛੋਟੀ, ਠੀਕ ਹੈ। ਉਹਦੇ ਮਾੜੇ ਮੋਟੇ ਗਮ ਪਿੱਛੇ ਡਿਪਰੈਸ਼ਨ 'ਚ ਰਹਿੰਦਾ ਸੀਗਾ। ਅਸੀਂ ਕੁਝ ਕਹਿੰਦੇ ਸੀਗੇ ਤੇ ਬਸ ਗੱਲ ਦਾ ਜਵਾਬ ਨਹੀਂ ਦਿੰਦਾ ਸੀਗਾ, ਗੁੱਸਾ ਕਰਦਾ ਸੀ ਸਾਡੀ ਗੱਲ ਦਾ, ਬਸ ਇਹੀ ਗੱਲ ਸੀ।
ਕਿੰਨੇ ਮਹੀਨੇ ਹੋ ਗਏ ਘਰ ਨੂੰ ਗਏ ਨੂੰ?
ਉਹਨੂੰ ਹੋ ਗਏ ਘੱਟੋ ਘੱਟ ਹੋ ਗਏ ਦੋ ਦੋ ਢਾਈ ਸਾਲ ਤਾਂ ਹੋ ਹੀ ਗਈ, ਢਾਈ ਤਿੰਨ ਨਹੀਂ ਲਾ ਲਓ।
ਉਧਰ ਦੂਜੇ ਪਾਸੇ ਸੰਸਥਾ ਵਰਕਰ ਨੇ ਦੱਸਿਆ ਹੈ ਕਿ ਉਹਨਾਂ ਦੇ ਕੋਲ ਕੰਟਰੋਲ ਰੂਮ ਨੰਬਰ ਤੇ ਫੋਨ ਆਇਆ ਸੀ ਕਿ train ਥੱਲੇ ਇੱਕ ਵਿਅਕਤੀ ਆਇਆ ਹੋਇਆ ਹੈ ਤੇ ਜਿਸ ਦੀ ਡੈੱਡ ਬਾਡੀ ਉਹਨਾਂ ਦੇ ਵੱਲੋਂ ਚੁੱਕ ਕੇ ਸਿਵਲ ਹਸਪਤਾਲ ਦੇ ਮੋਰਚਰੀ ਘਰ ਵਿੱਚ ਲਿਆਂਦੀ ਗਈ ਹੈ।
ਕਰਾਂ ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਲਾਲ ਸਿੰਘ ਬਸਤੀ ਤੇਤੀ ਨੰਬਰ ਗਲੀ 'ਚ ਇੱਕ ਵਿਅਕਤੀ ਜਿਹੜਾ ਕਿ train ਦੇ ਨੀਚੇ ਆਉਣ ਕਾਰਨ ਉਹਦੀ ਮੌਤ ਹੋ ਚੁੱਕੀ ਹੈ ਤੇ ਜਿਹਨੂੰ ਅਸੀਂ ਚੱਕ ਕੇ ਸਿਵਲ ਹਸਪੀਟਲ ਲਿਆਂਦਾ ਗਿਆ।
ਕੋਈ ਕਾਰਨ ਪਤਾ ਲੱਗਿਆ?
ਹਾਂ, ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ, ਪੁਲਿਸ ਜਾਂਚ ਕਰ ਰਹੀ ਹੈ।
ਕਿੰਨੀ ਕੁ ਉਮਰ ਸੀ?
ਇਹਦੀ ਪੱਚੀ ਸਤਾਈ ਸਾਲ ਲੱਗਦੀ ਹੈ ਜੀ।
ਦੱਸਦੀ ਕਿ ਰੁੱਸਣ ਰਸਾਈ ਦੇ ਚੱਕਰ ਦੇ ਵਿੱਚ ਇੱਕ ਘਰਵਾਲੀ ਆਪਣੇ ਹੀ ਹੱਥੀਂ ਆਪਣਾ ਸੁਹਾਗ ਉਜਾੜ ਲੈਂਦੀ ਹੈ ਤੇ ਇੰਨਾ ਹੀ ਨਹੀਂ, ਮ੍ਰਿਤਕ ਦੀ ਪਤਨੀ ਕਾਫੀ ਲੰਬੇ ਸਮੇਂ ਤੋਂ ਰੁੱਸ ਕੇ ਆਪਣੇ ਪਤੀ ਤੋਂ ਰੁੱਸ ਕੇ ਗਈ ਹੋਈ ਸੀ ਤੇ ਉਸ ਦੀ ਇੱਕ ਛੋਟੀ ਧੀ ਵੀ ਹੈ, ਜਿਸ ਦਾ ਗਮ ਉਸਦੇ ਪਿਓ ਨੂੰ ਸੀ ਤੇ ਜਦੋਂ ਵੀ ਇਸ ਨੂੰ ਕੁਝ ਪੁੱਛਿਆ ਜਾਂਦਾ ਸੀ ਤਾਂ ਉਹ ਕੁਝ ਬੋਲਦਾ ਨਹੀਂ ਸੀ, ਸਗੋਂ ਪਰਿਵਾਰਕ ਮੈਂਬਰਾਂ ਨੂੰ ਉਲਟਾ ਬੋਲਦਾ ਸੀ ਤੇ ਗੁੱਸਾ ਕਰਦਾ ਸੀ। ਤੇ ਮ੍ਰਿਤਕ ਦੀ ਪਤਨੀ ਉਸ ਨੂੰ ਪਿਛਲੇ ਦੋ ਤੋਂ ਤਿੰਨ ਸਾਲ ਤੋਂ ਉਸ ਨੂੰ ਛੱਡ ਕੇ ਗਈ ਸੀ, ਜਿਸ ਜਿਸ ਦੇ ਚੱਲਦਿਆਂ ਉਹ ਗਮ ਦੇ ਵਿੱਚ ਰਹਿੰਦਾ ਸੀ ਤੇ ਉਸ ਦੀ ਲਾਸ਼ ਰੇਲਵੇ ਲਾਈਨਾਂ ਤੋਂ ਬਰਾਮਦ ਹੋਈ ਹੈ। jagbani ਟੀਵੀ ਦੇ ਲਈ bathinda ਤੋਂ ਵੀਕੇ ਬਹਿਲ ਦੀ ਰਿਪੋਰਟ।